ਤੁਸੀਂ ਸੁਣ ਰਹੇ ਹੋ Punjabi Radio U S A ਤੇ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਅੱਜ ਅੱਠ ਅਗਸਤ ਹੈ। ਸੰਨ ਅਠਾਰਾਂ ਸੌ ਇਕਿਆਸੀ ਦੇ ਵਿੱਚ ਸਰਕਾਰ ਨੇ ਦਰਬਾਰ ਸਾਹਿਬ ਦਾ ਇੰਤਜ਼ਾਮ ਪੂਰੀ ਤਰ੍ਹਾਂ ਆਪਣੇ ਹੱਥਾਂ ਦੇ ਵਿੱਚ ਲੈ ਲਿਆ। ਹੁਣ ਸਰਬਰਾਹ ਸਿੱਧਾ ਸਰਕਾਰ ਦੀ ਮਰਜ਼ੀ ਨਾਲ ਕੰਮ ਕਰਦਾ ਸੀ। ਉਸ ਨੂੰ ਸਿੱਖਾਂ ਦੀ ਕੋਈ ਪਰਵਾਹ ਨਹੀਂ ਸੀ। ਉਹਨਾਂ ਦਿਨਾਂ ਦੇ ਵਿੱਚ ਸਿੰਘ ਸਭਾ ਲਹਿਰ ਸ਼ੁਰੂ ਹੋ ਚੁੱਕੀ ਸੀ। ਸਿੱਖ ਆਗੂਆਂ ਨੇ ਸਰਕਾਰ ਨੂੰ ਪਹੁੰਚ ਕਰਕੇ ਗੁਰਦੁਆਰਿਆਂ ਦਾ ਇੰਤਜ਼ਾਮ ਠੀਕ ਕਰਨ ਵਾਸਤੇ ਇੱਕ ਕਮੇਟੀ ਬਣਾਉਣ ਵਾਸਤੇ ਆਖਿਆ। ਪੰਜਾਬ ਦੇ ਲੈਫਟੀਨੈਂਟ ਗਵਰਨਰ ਨੂੰ ਕੁਝ ਸਿੱਖ ਰਾਜੇ ਅਤੇ ਸਿੱਖ ਆਗੂ ਵੀ ਮਿਲੇ ਸਨ। ਗੱਲ ਭਾਰਤ ਦੇ ਵਾਇਸਰਾਏ ਲਾਰਡ ਰਿਪਨ ਤੱਕ ਵੀ ਪਹੁੰਚੀ। ਇਸ ਤੇ ਪੰਜਾਬ ਦੇ ਲੈਫਟੀਨੈਂਟ ਗਵਰਨਰ ਆਰ ਈ ਇਜਰਟਨ ਨੇ ਵਾਇਸਰਾਏ ਨੂੰ ਚਿੱਠੀ ਲਿਖ ਕੇ ਖਬਰਦਾਰ ਕੀਤਾ ਕਿ ਸਿੱਖਾਂ ਨੂੰ ਇਹ ਪ੍ਰਬੰਧ ਨਾ ਦਿੱਤਾ ਜਾਵੇ। ਅੰਗਰੇਜ਼ ਸਰਕਾਰ ਇਹ ਕਦੇ ਵੀ ਨਹੀਂ ਸੀ ਚਾਹੁੰਦੀ ਕਿ ਗੁਰਦੁਆਰਿਆਂ ਦਾ ਇੰਤਜ਼ਾਮ ਸਿੱਖਾਂ ਦੇ ਹੱਥਾਂ ਦੇ ਵਿੱਚ ਚਲਾ ਜਾਵੇ। ਗੁਰਦੁਆਰਿਆਂ ਦੇ ਇੰਤਜ਼ਾਮ ਵਾਸਤੇ ਇੱਕ ਕਮੇਟੀ ਬਣਨ ਦੇ ਨਾਲ ਸਿੱਖਾਂ ਵਾਸਤੇ ਇੱਕ ਪਲੇਟਫਾਰਮ, ਇੱਕ ਜਮਾਤ, ਇੱਕ ਇਤਿਹਾਦ ਅਤੇ ਇੱਕ ਤਾਕਤ ਬਣ ਜਾਣੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਆਪਣੇ ਆਪ ਦੇ ਵਿੱਚ ਇੱਕ ਪੂਰੀ ਹਕੂਮਤ ਹੈ, ਸਟੇਟ ਵਿਦਇਨ ਸਟੇਟ। ਇਸ ਦਾ ਹਊਆ ਅਠਾਰਾਂ ਸੌ ਇਕਿਆਸੀ ਅਤੇ ਉੱਨੀ ਸੌ ਵੀਹ ਪੱਚੀ ਦੇ ਵਿੱਚ ਵੀ ਓਨਾ ਹੀ ਸੀ ਜਿੰਨਾ ਕਿ ਅੱਜ ਹੈ। ਅੱਠ ਅਗਸਤ ਅਠਾਰਾਂ ਸੌ ਅਠਾਨਵੇਂ ਅਠਾਰਾਂ ਸੌ ਅੱਸੀ ਦੇ ਵਿੱਚ ਖਾਲਸਾ ਦੀਵਾਨ ਅੰਮ੍ਰਿਤਸਰ ਅਤੇ ਖਾਲਸਾ ਦੀਵਾਨ ਲਾਹੌਰ ਨੂੰ ਇਕੱਠਿਆਂ ਕਰਕੇ ਇੱਕ ਜਨਰਲ ਸਭਾ ਕਾਇਮ ਕਰ ਦਿੱਤੀ ਗਈ ਸੀ। ਭਾਵੇਂ ਬਹੁਤ ਸਾਰੇ ਸਿਰਕਰਦਾ ਸਿੱਖ ਇਹਨਾਂ ਦੇ ਨਾਲ ਸੰਬੰਧਿਤ ਹੋ ਚੁੱਕੇ ਸਨ, ਪਰ ਜਵਾਹਰ ਸਿੰਘ ਕਪੂਰ, ਡਾਕਟਰ ਜੈ ਸਿੰਘ, ਮਿਹਰ ਸਿੰਘ ਚਾਵਲਾ ਆਪਣੇ ਵੱਖਰੇ ਤੌਰ ਤੇ ਵੀ ਨਿੱਘਰ ਰੋਲ ਅਦਾ ਕਰ ਰਹੇ ਸਨ। ਪੈਸੇ ਵਾਸਤੇ ਰਾਜਾ ਬਿਕਰਮਾ ਸਿੰਘ ਫਰੀਦਕੋਟ, ਕੰਵਰ ਵਿਕਰਮ ਸਿੰਘ ਕਪੂਰਥਲਾ, ਉਦੋਂ ਵਾਸੀ ਜਲੰਧਰ ਅਤੇ ਕੁਝ ਹੋਰ ਸਿੱਖ ਹਿੱਸਾ ਪਾਉਂਦੇ ਰਹਿੰਦੇ ਸਨ। ਪ੍ਰੋਫੈਸਰ ਗੁਰਮੁਖ ਸਿੰਘ ਦੇ ਖਿਲਾਫ ਹੁਕਮਨਾਮਾ ਜਾਰੀ ਕਰਵਾਉਣ ਦੇ ਵਿੱਚ ਬਿਕਰਮਾ ਸਿੰਘ ਦਾ ਹੱਥ ਮੰਨਿਆ ਜਾਂਦਾ ਹੈ, ਪਰ ਰਾਜੇ ਬਿਕਰਮਾ ਸਿੰਘ ਦਾ ਇੱਕ ਜਮਾਂ ਪੱਖੀ ਐਕਸ਼ਨ ਵੀ ਸੀ। ਜਦ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲਾਉਣ ਸੰਬੰਧੀ ਦੋ ਰਾਵਾਂ ਬਣ ਚੁੱਕੀਆਂ ਸਨ ਤਾਂ ਅੰਮ੍ਰਿਤਸਰ ਦਾ ਧੜਾ ਬਿਜਲੀ ਦੇ ਹੱਕ ਦੇ ਵਿੱਚ ਸੀ। ਰਾਜੇ ਨੇ ਇਸ ਮਕਸਦ ਵਾਸਤੇ ਰਾਣੀ ਵਿਕਟੋਰੀਆ ਦੀ ਜੁਬਲੀ, ਜੋ ਕਿ ਜੂਨ ਅਠਾਰਾਂ ਸੌ ਸਤਾਸੀ ਦੇ ਵਿੱਚ ਸੀ, ਉਸ ਦੇ ਨਾਂ ਤੇ ਪੱਚੀ ਹਜ਼ਾਰ ਰੁਪਏ ਦੇਣ ਦਾ ਐਲਾਨ ਕੀਤਾ, ਜਿਸ ਦੇ ਨਾਲ ਦਰਬਾਰ ਸਾਹਿਬ ਦੇ ਵਿੱਚ ਬਿਜਲੀ ਲਾਈ ਗਈ। ਅੱਠ ਅਗਸਤ ਅਠਾਰਾਂ ਸੌ ਅਠਾਨਵੇਂ ਦੇ ਦਿਨ ਇਸ ਰਾਜਾ ਬਿਕਰਮਾ ਸਿੰਘ ਦੀ ਮੌਤ ਹੋ ਗਈ। ਅੱਠ ਅਗਸਤ ਉੱਨੀ ਸੌ ਬਾਈ ਅੰਮ੍ਰਿਤਸਰ ਤੋਂ ਤਕਰੀਬਨ ਵੀਹ ਕਿਲੋਮੀਟਰ ਦੂਰ ਪਿੰਡ ਕੁੱਕੇਵਾਲੀ ਦੇ ਵਿੱਚ ਗੁਰਦੁਆਰਾ ਗੁਰੂ ਕਾ ਬਾਗ ਹੈ। ਇਹ ਗੁਰਦੁਆਰਾ ਗੁਰੂ ਅਰਜਨ ਸਾਹਿਬ ਅਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਯਾਦ ਦੇ ਵਿੱਚ ਬਣਿਆ ਹੋਇਆ ਹੈ। ਸਿੱਖ ਸਰਦਾਰਾਂ ਨੇ ਇਸ ਗੁਰਦੁਆਰੇ ਦੇ ਨਾਂ ਵੀ ਕਾਫੀ ਜ਼ਮੀਨ ਲਵਾਈ ਸੀ, ਜੋ ਮਗਰੋਂ ਅੰਗਰੇਜ਼ਾਂ ਨੇ ਹੜੱਪ ਕਰ ਲਈ। ਇੱਥੋਂ ਦਾ ਮਹੰਤ ਸੁੰਦਰਦਾਸ ਸੀ। ਲੋਕਾਂ ਨੂੰ ਉਸ ਦੇ ਅਖਲਾਕ ਬਾਰੇ ਬਹੁਤ ਸ਼ਿਕਾਇਤਾਂ ਸਨ। ਅਪ੍ਰੈਲ ਉੱਨੀ ਸੌ ਬਾਈ ਆਉਂਦਿਆਂ ਆਉਂਦਿਆਂ ਮਹੰਤ ਕਈ ਵਾਰ ਸਿੱਖਾਂ ਦੇ ਨਾਲ ਇਕਰਾਰ ਕਰਕੇ ਮੁੱਕਰ ਗਿਆ ਸੀ ਅਤੇ ਬਹੁਤ ਸਾਰੇ ਕਾਰਨਾਮਿਆਂ ਕਰਕੇ ਬਦਨਾਮ ਹੋ ਚੁੱਕਾ ਸੀ। ਗੁਰਦੁਆਰਿਆਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰਨ ਲੱਗਿਆ ਸੀ। ਤਿੰਨ ਕੁ ਮਹੀਨੇ ਇੰਜ ਹੀ ਗੁਜ਼ਰੇ। ਇਸੇ ਦੌਰਾਨ ਸਰਕਾਰ ਅਤੇ ਅਕਾਲੀਆਂ ਦੇ ਵਿਚਾਲੇ ਗੁਰਦੁਆਰਾ ਬਿੱਲ ਸੰਬੰਧੀ ਸਮਝੌਤੇ ਦੀ ਗੱਲਬਾਤ ਫੇਲ ਹੋ ਗਈ। ਸਰਕਾਰ ਨੇ ਸਿੱਖਾਂ ਨੂੰ ਦਬਾਉਣ ਦੇ ਲਈ ਦਹਿਸ਼ਤ ਦਾ ਨਵਾਂ ਦੌਰ ਸ਼ੁਰੂ ਕਰਨ ਦਾ ਫੈਸਲਾ ਕੀਤਾ। ਇਸ ਦਰਮਿਆਨ ਗੁਰੂ ਕਾ ਬਾਗ ਲੰਗਰ ਵਾਸਤੇ ਬਾਲਣ ਦੀ ਲੱਕੜ ਗੁਰਦੁਆਰੇ ਦੀ ਜ਼ਮੀਨ ਦੇ ਵਿੱਚ ਖੜੇ ਦਰਖਤਾਂ ਤੋਂ ਲਿਆਂਦੀ ਜਾਂਦੀ ਸੀ। ਅੱਠ ਅਗਸਤ ਉੱਨੀ ਸੌ ਬਾਈ ਦੇ ਦਿਨ ਜਦੋਂ ਲੰਗਰ ਵਾਸਤੇ ਸਿੱਖ ਲੱਕੜਾਂ ਇਕੱਠੀਆਂ ਕਰ ਰਹੇ ਸਨ ਤਾਂ ਉਦੋਂ ਉਹਨਾਂ ਨੂੰ ਡੀਸੀ ਦੇ ਹੁਕਮ ਹੇਠ ਗ੍ਰਿਫਤਾਰ ਕਰ ਲਿਆ ਗਿਆ। ਅੱਠ ਅਗਸਤ ਉੱਨੀ ਸੌ ਉਨਾਨਵੇਂ ਦੇ ਦਿਨ ਪੰਜਾਬ ਪੁਲਿਸ ਨੇ ਦਾਰਾ ਸਿੰਘ ਪੁੱਤਰ ਗੇਜਾ ਸਿੰਘ ਵਾਸੀ ਵੈਰੋਵਾਲੀ ਨੂੰ ਇੱਕ ਨਕਲੀ ਮੁਕਾਬਲੇ ਦੇ ਵਿੱਚ ਸ਼ਹੀਦ ਕਰ ਦਿੱਤਾ।
ਅੱਠ ਅਗਸਤ ਉੱਨੀ ਸੌ ਇਕਾਨਵੇਂ ਦਿਨ ਪੰਜਾਬ ਪੁਲਿਸ ਨੇ ਪਿੱਪਲ ਸਿੰਘ ਪੁੱਤਰ ਗੁਰਬਚਨ ਸਿੰਘ ਵਾਸੀ ਢੋਲੇਵਾਲ ਜ਼ਿਲ੍ਹਾ ਫਿਰੋਜ਼ਪੁਰ, ਦਲਜੀਤ ਸਿੰਘ ਉਰਫ ਬਿੱਲੂ ਪੁੱਤਰ ਸੁੱਚਾ ਸਿੰਘ ਵਾਸੀ ਮੁਹੱਲਾ ਬੋਗ ਫਗਵਾੜਾ, ਗੁਰਿੰਦਰ ਸਿੰਘ ਉਰਫ ਜਿੰਦਾ ਪੁੱਤਰ ਬਖਸ਼ੀਸ਼ ਸਿੰਘ ਵਾਸੀ ਬਾਸਰ ਕੇ ਗਿੱਲਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੰਜਾਬ ਪੁਲਿਸ ਨੇ ਗੁਰਮੇਜ ਸਿੰਘ ਵਾਸੀ ਬੋਹਾ, ਸਤਨਾਮ ਸਿੰਘ ਵਾਸੀ ਚੋਹਲਾ ਸਾਹਿਬ, ਭੁਪਿੰਦਰ ਸਿੰਘ ਗਿੱਲ ਵਾਸੀ ਬਾਸਰ ਕੇ ਗਿੱਲਾਂ, ਗੁਰਨਾਮ ਸਿੰਘ ਗਾਮਾ ਵਾਸੀ ਨੂਰਪੁਰ, ਤੇਜਿੰਦਰ ਸਿੰਘ ਬਿੱਟੂ ਬੱਬਰ ਵਾਸੀ ਕੋਟ ਖਾਲਸਾ ਅੰਮ੍ਰਿਤਸਰ ਅਤੇ ਗੁਰਦੀਪ ਸਿੰਘ ਚੰਨ ਚੱਕ ਨੂੰ ਵੀ ਨਕਲੀ ਪੁਲਿਸ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਅੱਠ ਅਗਸਤ ਉੱਨੀ ਸੌ ਬਾਨਵੇਂ ਦਿਨ ਪੰਜਾਬ ਪੁਲਿਸ ਨੇ ਸੁਖਪਾਲ ਸਿੰਘ ਪਾਲਾ ਪੁੱਤਰ ਭਾਗ ਸਿੰਘ ਵਾਸੀ ਜਗਾਰਾਮ ਤੀਰਥ ਦਮਦਮਾ ਸਾਹਿਬ, ਬਲਦੀਪ ਸਿੰਘ ਫੂਲ, ਗੁਰਮੁਖ ਸਿੰਘ ਦੇਵੀਦਾਸਪੁਰਾ, ਮਨਜੀਤ ਸਿੰਘ ਬਿੱਟੂ ਛੇਹਰਟਾ, ਪਰਮਿੰਦਰ ਸਿੰਘ ਲਾਡੀ ਨੌਸ਼ਹਿਰਾ ਪੰਨੂਆਂ, ਕੁਲਵਿੰਦਰ ਸਿੰਘ ਫੌਜੀ, ਸਰਬਜੀਤ ਸਿੰਘ ਸਾਬਾ, ਕੁਲਵੰਤ ਸਿੰਘ, ਹਰਮੇਸ਼ ਸਿੰਘ ਉਰਫ ਮਹੇਸ਼ੀ ਵਾਸੀ ਲਹਿਰਾ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਸ਼ਹੀਦ ਕਰ ਦਿੱਤਾ। ਇਸੇ ਦਿਨ ਪੁਲਿਸ ਨੇ ਸੁਖਪਾਲ ਸਿੰਘ ਪਾਲਾ ਪੁੱਤਰ ਭਾਗ ਸਿੰਘ ਵਾਸੀ ਜਗਾਰਾਮ ਤੀਰਥ ਦਮਦਮਾ ਸਾਹਿਬ ਨੂੰ ਇੱਕ ਅਸਲ ਮੁਕਾਬਲੇ ਦੇ ਵਿੱਚ ਸ਼ਹੀਦ ਕੀਤਾ। ਅੱਠ ਅਗਸਤ ਦੋ ਹਜ਼ਾਰ ਤੇਰਾਂ ਦੇ ਦਿਨ ਜਦ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਮਨਜੀਤ ਸਿੰਘ ਜੀ ਕੇ ਰੋਮ ਇਟਲੀ ਤੋਂ ਦਿੱਲੀ ਵਾਪਸ ਜਾਣ ਵਾਸਤੇ ਹਵਾਈ ਅੱਡੇ ਤੇ ਪਹੁੰਚਿਆ ਤਾਂ ਸਿਕਿਉਰਿਟੀ ਵਿੱਚੋਂ ਲੰਘਣ ਵੇਲੇ ਉਸ ਦੀ ਪੱਗ ਨੂੰ ਉਤਾਰਨ ਵਾਸਤੇ ਕਿਹਾ ਗਿਆ, ਪਰ ਉਸ ਨੇ ਨਾ ਕਰ ਦਿੱਤੀ। ਇਸ ਕਰਕੇ ਉਸ ਨੂੰ ਫਲਾਈਟ ਫੜਨ ਨਾ ਦਿੱਤੀ ਗਈ। ਇਸ ਹਰਕਤ ਦਾ ਬਹੁਤ ਰੌਲਾ ਪਿਆ ਅਤੇ ਸਿੱਖਾਂ ਨੇ ਦਿੱਲੀ ਦੇ ਵਿੱਚ ਇਟਲੀ ਦੀ ਅੰਬੈਸੀ ਦੇ ਬਾਹਰ ਮੁਜ਼ਾਹਰੇ ਵੀ ਕੀਤੇ। ਇਸ ਦੇ ਨਾਲ ਭਾਰਤ ਸਰਕਾਰ ਨੂੰ ਵੀ ਵਖਤ ਪੈ ਗਿਆ ਅਤੇ ਇਟਲੀ ਦੇ ਵਿੱਚ ਭਾਰਤ ਦੇ ਸਫੀਰ ਨੇ ਖੁਦ ਦਖਲ ਦੇ ਕੇ ਅਗਲੇ ਦਿਨ ਉਸ ਨੂੰ ਜਹਾਜ਼ ਤੇ ਚੜ੍ਹਵਾਇਆ ਸੀ। ਅੱਠ ਅਗਸਤ ਦੋ ਹਜ਼ਾਰ ਚੌਦਾਂ ਦੇ ਦਿਨ ਪੰਜਾਬ ਪੁਲਿਸ ਨੇ ਦਹਿਸ਼ਤ ਦੀਆਂ ਕਾਰਵਾਈਆਂ ਕਰਨ ਦੀ ਪਲਾਨ ਬਣਾ ਰਹੇ ਕਹਿ ਕੇ ਹਰਮੀਤ ਸਿੰਘ ਪਿੰਟੂ, ਸਰਵਣ ਸਿੰਘ ਸੱਬਾ ਅਤੇ ਕਰਨਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦੀ ਕਹਾਣੀ ਦੇ ਮੁਤਾਬਕ ਇਹਨਾਂ ਦੇ ਨੌ ਹੋਰ ਸਾਥੀ ਵੀ ਲੋੜੀਂਦੇ ਸਨ। ਇਹ ਸਾਰੇ ਪਾਕਿਸਤਾਨ ਦੇ ਵਿੱਚ ਬੈਠੇ ਰਣਜੀਤ ਸਿੰਘ ਨੀਟਾ ਦੇ ਸਾਥੀ ਸਨ। ਇਹਨਾਂ ਦੇ ਵਿੱਚ ਸਪੇਨ ਦੇ ਵਿੱਚ ਬੈਠਾ ਰਣਜੀਤ ਸਿੰਘ ਸਿੰਬਰ ਕੈਂਪ ਜੰਮੂ ਵੀ ਸ਼ਾਮਲ ਸੀ। ਹਜ਼ਾਰਾਂ ਸਿੱਖਾਂ ਨੂੰ ਨਕਲੀ ਮੁਕਾਬਲਿਆਂ ਦੇ ਵਿੱਚ ਕਤਲ ਕਰਨ ਵਾਲੇ ਡੀਜੀਪੀ ਕੇਪੀ ਗਿੱਲ ਨੂੰ ਵਿਸ਼ਵ ਹਿੰਦੂ ਪ੍ਰੀਸ਼ਦ ਨੇ ਆਪਣੇ ਜਨਮ ਦੇ ਪੰਜਾਹਵੇਂ ਸਾਲ ਦੇ ਜਸ਼ਨਾਂ ਬਾਰੇ ਕਮੇਟੀ ਦਾ ਮੀਤ ਪ੍ਰਧਾਨ ਅੱਠ ਅਗਸਤ ਦੋ ਹਜ਼ਾਰ ਚੌਦਾਂ ਨੂੰ ਬਣਾਇਆ ਸੀ। ਅੱਠ ਅਗਸਤ ਵੀਹ ਸੌ ਵੀਹ ਦੇ ਦਿਨ ਸ਼੍ਰੋਮਣੀ ਅਕਾਲੀ ਦਲ ਡੈਮੋਕ੍ਰੈਟਿਕ ਦੇ ਸਰਪ੍ਰਸਤ ਅਤੇ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੇ ਧੁੱਪਸੜੀ ਪਿੰਡ ਦੇ ਵਿੱਚ ਆਰ ਐਸ ਐਸ ਦੇ ਸੋਹਲੇ ਗਾਏ। ਉਸ ਨੇ ਕਿਹਾ ਕਿ ਸ਼੍ਰੋਮਣੀ ਕਮੇਟੀ ਯਾਨੀ ਕਿ ਐਸ ਜੀ ਪੀ ਸੀ ਨਾਲੋਂ ਆਰ ਐਸ ਐਸ ਕਿਤੇ ਚੰਗੀ ਹੈ, ਕਿਉਂਕਿ ਕੇਂਦਰ ਸਰਕਾਰ ਜਾਂ ਹੋਰ ਸੂਬਿਆਂ ਦੇ ਵਿੱਚ ਭਾਜਪਾ ਸਰਕਾਰ ਜਿੱਥੇ ਵੀ ਗਲਤ ਹੋਵੇ, ਸੰਘ ਉਸ ਨੇਤਾ ਦੇ ਤੁਰੰਤ ਕੰਨ ਮਰੋੜ ਕੇ ਉਸ ਦੀ ਗਲਤੀ ਦਾ ਅਹਿਸਾਸ ਕਰਵਾ ਦਿੰਦਾ ਹੈ। ਪਰ ਬੇਅਦਬੀ ਕਾਂਡ, ਬਹਿਬਲ ਕਲਾਂ ਅਤੇ ਬਰਗਾੜੀ ਦੇ ਵਿੱਚ ਵਾਪਰੀਆਂ ਘਟਨਾਵਾਂ ਦੇ ਲਈ ਐਸ ਜੀ ਪੀ ਸੀ ਦੇ ਪ੍ਰਧਾਨ ਸਮੇਤ ਹੋਰ ਅਹੁਦੇਦਾਰਾਂ ਨੇ ਅਕਾਲੀ ਸਰਕਾਰ ਨੂੰ ਕੁਝ ਕਹਿਣ ਦੀ ਹਿੰਮਤ ਕਿਉਂ ਨਹੀਂ ਕੀਤੀ? ਢੀਂਡਸੇ ਨੇ ਬੇਸ਼ੱਕ ਗੱਲਾਂ ਤਾਂ ਸੱਚਾਈ ਦੇ ਨੇੜੇ ਕਹੀਆਂ ਸਨ, ਪਰ ਦਿੱਲੀ ਅਤੇ ਆਰ ਐਸ ਐਸ ਦੇ ਕਸੀਦੇ ਉਹ ਕਿਉਂ ਪੜ੍ਹਨ ਲੱਗ ਪਿਆ, ਇਹ ਗੱਲ ਕੋਈ ਸਮਝੋਂ ਬਾਹਰ ਨਹੀਂ ਸੀ, ਕਿਉਂਕਿ ਉਹ ਪੰਜਾਬ ਦੇ ਵਿੱਚ ਸਿਆਸੀ ਤੌਰ ਤੇ ਸੰਘਰਸ਼ ਕਰ ਰਿਹਾ ਸੀ ਅਤੇ ਦਿੱਲੀ ਅਤੇ ਭਾਜਪਾਈਆਂ ਦੇ ਬਹੁਤ ਨੇੜੇ ਹੋ ਚੁੱਕਿਆ ਸੀ। ਉਹ ਤਾਂ ਇਹ ਵੀ ਭੁੱਲ ਚੁੱਕਿਆ ਸੀ ਕਿ ਜਿਸ ਜਥੇਬੰਦੀ ਬਾਰੇ ਉਹ ਗੱਲ ਕਰ ਰਿਹਾ ਹੈ, ਉਸ ਨੂੰ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਕਿਹਾ ਜਾਂਦਾ ਹੈ ਅਤੇ ਉਹ ਜਥੇਬੰਦੀ ਨੂੰ ਸਿੱਖਾਂ ਨੇ ਆਪਣੇ ਖੂਨ ਦੇ ਨਾਲ ਸਿੰਜ ਕੇ ਖੜ੍ਹਿਆ ਕੀਤਾ ਹੈ। ਉਹ ਗੱਲ ਵੱਖਰੀ ਹੈ ਕਿ ਇਸ ਜਥੇਬੰਦੀ ਉੱਤੇ ਹੁਣ ਅਕਾਲੀ ਦਲ ਚਲਾਉਣ ਵਾਲਾ badal ਪਰਿਵਾਰ ਕਾਬਜ਼ ਹੋ ਚੁੱਕਿਆ ਸੀ। ਸਿੱਟੇ ਵਜੋਂ ਜਦੋਂ ਅਗਵਾਈ ਕਰਤਾ ਸਿਆਸੀ ਇਸ਼ਾਰਿਆਂ ਤੇ ਕੰਮ ਕਰਨ ਤਾਂ ਫਿਰ ਉਹ ਜਥੇਬੰਦੀ ਦਾ ਅਕਸ ਉਹ ਨਹੀਂ ਰਹਿੰਦਾ ਜਿਹੜਾ ਕਿ ਉਹਦਾ ਹੋਣਾ ਚਾਹੀਦਾ ਹੈ। ਕੌਮ ਅਤੇ ਪੰਥ ਤੋਂ ਮੂੰਹ ਪਾਸੇ ਕਰਨ ਕਰਕੇ ਧਾਰਮਿਕ ਆਗੂਆਂ ਦੀ ਸਮਾਜਿਕ ਸ਼ਖਸੀਅਤ ਨੂੰ ਸੱਟ ਜ਼ਰੂਰ ਵੱਜੀ ਸੀ। ਇਹ ਸੀ ਸਿੱਖ ਇਤਿਹਾਸ ਦੇ ਵਿੱਚ ਅੱਜ ਦਾ ਦਿਨ। ਤੁਸੀਂ ਸੁਣਦੇ ਰਹੋ Punjabi Radio U S A.